ਇਹ ਕਾਰਨ ਮੈਂ ਬਾਪੂ ਦੀ ਸੇਵਾ ਕਰਦਾ ਸਾਂ ਤੇ ਬਾਪੂ ਨੇ ਆਪਦੀ ਜ਼ਮੀਨ ਸੇਵਾ ਤੋਂ ਖੁਸ਼ ਹੋ ਕੇ ਮੇਰੇ ਨਾਂ ਲਵਾਈ। ਬਾਪੂ ਨੇ, ਮੈਂ ਉਹਦੀ ਦੇਖਭਾਲ ਕਰਦਾ, ਬਜਾਈਦਾਰ ਮੈਂ ਕਰਦਾ।
ਤੁਹਾਡਾ ਬਜ਼ੁਰਗ ਹੈ?
ਹਾਂਜੀ, ਬਜ਼ੁਰਗ, ਹਾਂਜੀ। ਤੇ ਉਹਦਾ ਕਰਕੇ ਇਹਨਾਂ ਨੇ ਮੇਰਾ ਰਸਤਾ ਰੋਕਿਆ। ਰਸਤਾ ਰੋਕ ਕੇ ਅਸੀਂ ਪਟੀਸ਼ਨ ਪਾਈ ਸੀ। ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡਾ ਅੱਗੇ ਵੀ ਸਾਡਾ ਰਸਤਾ ਰੋਕਦੇ ਸੀ ਤੇ ਗਾਲ ਦੁੱਪੜ ਕਰਦੇ ਸੀ, ਤੇ ਅਸੀਂ ਪਟੀਸ਼ਨ ਪਾਈ ਸੀ ਵੀ ਸਾਡੇ 'ਤੇ ਹਮਲਾ ਨਾ ਕਰਨ, ਪਰ ਸਾਡੀ ਪੁਲਿਸ ਨੇ ਨਹੀਂ ਸਾਡੀ ਸੁਣੀ। ਤੇ ਅਸੀਂ ਫਿਰ ਰਾਤ ਮੱਥਾ ਟੇਕਣ ਆਏ ਸੀਗੇ, ਮੱਥਾ ਟੇਕ ਕੇ ਤੁਰੇ ਜਾਂਦੇ ਸੀ ਤੇ ਇਹਨਾਂ ਨੇ ਟਰੈਕਟਰ ਰਾਹ ਦੇ ਵਿੱਚ ਅਗਲੇ ਬੰਨੇ ਟਰੈਕਟਰ ਦੇ ਮਗਰੋਂ ਕਾਰ ਤੇ ਟਰੈਕਟਰ ਗੱਡੀ ਦੇ ਉੱਤੇ ਚੜ੍ਹਾਉਂਦੇ ਸੀ। ਸਾਡਾ ਸਾਰਾ ਪਰਿਵਾਰ ਵਿੱਚ ਬੈਠਾ ਸੀ। ਮੇਰੀਆਂ ਦੋ ਬੇਟੀਆਂ, ਇੱਕ ਨੂੰਹ, ਦੋ ਪੋਤਰੀਆਂ ਤੇ ਇੱਕ ਮੇਰਾ ਪੁੱਤਰ ਸੀ, ਗੱਡੀ ਚਲਾਉਂਦਾ ਸੀ ਤੇ ਮੈਂ ਵਿੱਚ ਬੈਠਾ, ਤੇ ਇਹਨਾਂ ਨੇ ਕਿਰਪਾਨਾਂ ਦੇ ਨਾਲ ਮੇਰੇ 'ਤੇ ਹਮਲਾ ਕਰ ਦਿੱਤਾ। ਤੇ ਹਾਂਜੀ, ਅਸੀਂ ਅੰਮ੍ਰਿਤਧਾਰੀ ਪਰਿਵਾਰ।
ਤੁਸੀਂ ਅੰਮ੍ਰਿਤਧਾਰੀ ਪਰਿਵਾਰ?
ਮੇਰੀ ਇਹਨਾਂ ਨੇ ਕੇਸਾਂ ਦੀ ਬੇਅਦਬੀ ਮੇਰੀ ਵੀ ਕੀਤੀ ਹੈ ਤੇ ਮੇਰੇ ਪਰਿਵਾਰ ਦੀ ਵੀ ਕੀਤੀ। ਸਾਰਾ ਪਰਿਵਾਰ ਅੰਮ੍ਰਿਤਧਾਰੀ। ਗੁੱਡੀਆਂ ਦੀ ਇਹਨਾਂ ਨੇ ਜਾਣੀ ਵਾਲ ਕੇਸ ਪੱਟੇ ਬਹੁਤ ਜ਼ਿਆਦਾ, ਉਹਨਾਂ ਦੇ ਕੱਪੜੇ ਵੀ ਪਾੜ ਦਿੱਤੇ ਇਹਨਾਂ ਨੇ। ਤੇ ਬੜਾ ਸਾਡੇ ਬੱਚੇ ਜਿਹੜੇ ਨੇ, ਦੋ ਗੁੱਡੀਆਂ, ਉਹ ਅਜੇ ਸਹਿਮੀਆਂ ਹੋਈਆਂ ਨੇ, ਉਹ ਬੋਲਣ ਨਹੀਂ ਡਈਆਂ, ਸਹਿਮੀਆਂ, ਬਹੁਤ ਜ਼ਿਆਦਾ ਸਹਿਮੀਆਂ ਸਹਿਮੀਆਂ ਹੋਈਆਂ ਨੇ। ਤੇ ਇਹਨਾਂ ਨੇ ਸਾਡੇ ਰਾਤ ਕਿਰਪਾਨਾਂ ਮਾਰ ਕੇ ਤੇ ਸੱਟਾਂ ਮਾਰੀਆਂ ਨੇ, ਮਾਰ ਕੇ ਸੱਟਾਂ।
ਜ਼ਮੀਨ ਦਾ ਝਗੜਾ ਸੀ?
ਹਾਂ, ਜ਼ਮੀਨ ਦਾ ਝਗੜਾ ਹੈ।
ਕਬਜ਼ਾ ਕਰਨਾ ਚਾਹੁੰਦੇ ਸੀ?
ਹਾਂਜੀ, ਇਹ ਹੁਣ ਇਹ ਆ ਵੀ ਸਾਡੇ ਕੋਲ ਬਜ਼ੁਰਗ ਸੀਗਾ ਨਾਲ ਸਾਡੇ, ਇਹਨਾਂ ਨੇ ਬਜ਼ੁਰਗ ਨੂੰ ਸਾਡੇ ਤੋਂ ਬਦੋ ਬਦੀ ਜ਼ਬਰਦਸਤੀ ਕੁੱਟ ਕੇ ਲਾਹ ਕੇ ਥੱਲੇ ਉਹਨੂੰ ਕੁੱਟਦੇ ਕੁੱਟਦੇ ਮੁਸ਼ਕਾਂ ਬੰਨ੍ਹ ਕੇ ਤੇ ਉਹਨੂੰ ਲੈ ਗਏ। ਸਾਨੂੰ ਸੱਟਾਂ ਲਾ ਗਏ ਨੇ।
ਅਗਵਾ ਕਰਕੇ ਲੈ
ਹਾਂ, ਅਗਵਾ ਕਰਕੇ ਲੈ ਗਏ ਜੀ ਉਹਨੂੰ। ਹਾਂ, ਉਹ ਬੜਾ ਬੜਾ ਕੁਰਲਾਉਂਦਾ ਸੀ ਬੜਾ। ਉਹ ਮੈਨੂੰ ਮੇਰਾ ਹੱਥ ਨਹੀਂ ਛੱਡਦਾ। ਇਹਨਾਂ ਨੇ ਮੇਰੇ ਕਿਰਪਾਨਾਂ ਮਾਰੀਆਂ, ਜਦੋਂ ਹੱਥ ਛੁੱਟ ਗਿਆ, ਮੁੜ ਕੇ ਉਹ ਬਾਪੂ ਨੂੰ ਕੁੱਟਣ ਲੱਗ ਪਏ। ਕੁੱਟਦੇ ਕੁੱਟਦੇ ਬਾਪੂ ਨੂੰ ਗੱਡੀ ਦੇ ਵਿੱਚ ਮੁਸ਼ਕਾਂ ਬੰਨ੍ਹ ਕੇ ਤੇ ਬਾਪੂ ਨੂੰ ਲੈ ਗਏ। ਤੇ ਹੁਣ ਸਾਡਾ ਤੇ ਬਾਪੂ ਜਿਹੜਾ ਹੈ ਨਾ, ਉਹਨਾਂ ਨੇ ਮਾਰ ਦੇਣਾ, ਛੱਡਣਾ ਨਹੀਂ ਬਾਪੂ ਨੂੰ।
ਇਹ ਗੁੰਡਾਗਰਦੀ ਕਿਹਨਾਂ ਵੱਲੋਂ ਕੀਤੀ ਗਈ?
ਬਾਪੂ ਨੂੰ ਬੜਾ। ਇਹ ਗੁੰਡਾਗਰਦੀ ਮੇਰੇ ਜਿਹੜੇ ਭਰਾ ਨੇ ਸਾਡੇ ਸ਼ਰੀਕੇ ਦੇ, ਉਹਨਾਂ ਵੱਲੋਂ, ਭਤੀਆਂ ਵੱਲੋਂ ਤੇ ਭਰਾਵਾਂ ਵੱਲੋਂ ਕੀਤੀ ਗਈ।
ਪੁਲਿਸ ਮੁਲਾਜ਼ਮ ਵੀ ਹੈਗਾ?
ਆਹ ਮੁਲਾਜ਼ਮ ਹੈਗਾ ਇੱਕ ਮੇਰਾ ਭਤੀਜਾ ਜਿਹੜਾ, ਉਹ ਮੁਲਾਜ਼ਮ ਹੈ ਤੇ ਇੱਕ ਉਹਦਾ ਸਾਲਾ ਮੁਲਾਜ਼ਮ ਹੈ। ਇਹਨਾਂ ਦੋਵਾਂ ਨੇ ਰਲ ਕੇ ਜ਼ਿਆਦਾ ਸਾਡਾ ਜਿਹੜੀ ਉੱਥੇ ਥਾਣੇ ਦੇ ਵਿੱਚ ਸਾਡੀ ਚੱਲਣ ਨਹੀਂ ਦਿੱਤੀ, ਆਪਦਾ ਰੋਅਬ ਜਮਾਇਆ ਇਹਨਾਂ ਨੇ ਉੱਥੇ। ਹਾਂ, ਪਟੀਸ਼ਨ ਵੀ ਪਾਈ ਤੇ ਪਟੀਸ਼ਨ ਦੀ ਪਰਵਾਹ ਨਹੀਂ ਇਹਨਾਂ ਕੀਤੀ।
ਹਾਈ ਕੋਰਟ ਦੀ?
ਹਾਈ ਕੋਰਟ ਦੀ ਪਟੀਸ਼ਨ ਪਾਈ, ਉਹਦੀ ਬਿਲਕੁਲ ਨਹੀਂ ਪਰਵਾਹ ਕੀਤੀ ਇਹਨਾਂ, ਕੋਈ ਬਿਆਨ ਨਹੀਂ ਲਏ ਸਾਡੇ। ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਰਹੇ, ਸਾਡੇ ਜਾਣੀ ਵੀ ਬਿਆਨ ਲਇਓ, ਉਹਨਾਂ ਕੋਈ ਨਹੀਂ, ਜਦੋਂ ਲੋੜ ਹੋਈ ਲੈ ਜਾਂਗੇ। ਕਿਉਂ ਇਹਨਾਂ ਦੇ ਮੁੰਡਾ ਇੱਕ ਜਿਹੜਾ ਇੱਥੇ ਲੱਗਾ ਹੋਇਆ ਇਹਨਾਂ ਦਾ, ਮਹੂ ਥਾਣੇ 'ਚ, ਇੱਕ ਸੁਲਤਾਨਪੁਰ, ਤੇ ਇਹਨਾਂ ਦੇ ਪੁਲਿਸ ਦੇ ਨਾਲ।
ਹਮਲਾ ਇਹਨਾਂ ਨੇ ਕਰਵਾ
ਹਾਂਜੀ, ਹਮਲਾ ਕਰਾ ਦਿੱਤਾ ਇਹਨਾਂ ਨੇ।
ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ। ਸਾਡਾ ਬਾਪੂ ਜਿਹੜਾ ਸਾਨੂੰ ਵਾਪਸ ਜਿਉਂਦਾ ਹੈ, ਸਾਨੂੰ ਵਾਪਸ ਲਿਆ ਕੇ ਦਿੱਤਾ ਜਾਵੇ ਤੇ ਹੋ ਸਕਦਾ ਬਾਪੂ ਦਾ ਨੁਕਸਾਨ ਨਾ ਹੋ ਗਿਆ ਹੋਵੇ। ਬਾਪੂ ਸਾਡੇ ਦੀ 95 ਸਾਲ ਉਮਰ ਹੈ ਬਾਪੂ ਦੇ, ਆਪਣਾ ਠੀਕ ਨਹੀਂ ਰਹਿੰਦਾ ਬਾਪੂ।
ਇਹ ਤਕਰੀਬਨ ਰਾਤ 10 ਵਜੇ ਹੋਇਆ ਜੀ ਸਾਡੇ ਤੇ। ਅਸੀਂ ਸੱਧਰਵਾਲਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਤੁਸੀਂ ਨਾਲ?
ਅਸੀਂ ਵੀ ਨਾਲ ਸਾਰਾ ਪਰਿਵਾਰ ਸੀ ਤੇ ਸਾਨੂੰ ਤਾਂ ਪਤਾ ਨਹੀਂ ਲੱਗਾ। ਅਸੀਂ ਉਸ ਟਾਈਮ 'ਤੇ ਉੱਧਰਲੇ ਬੰਨੇ ਜਦੋਂ ਪੀਰ ਦੀ ਜਗ੍ਹਾ ਤੋਂ ਮਾੜਾ ਜਿਹਾ ਆਪਦੇ ਘਰ ਵੱਲ ਨੂੰ ਗੱਡੀ ਮੋੜੀ ਆ, ਪਿੱਛੇ ਗੱਡੀਆਂ ਲਾਈਟਾਂ ਬੰਦ ਕਰੇ ਖੜ੍ਹੀਆਂ, ਅੱਗੇ ਨਾ ਟਰੈਕਟਰ ਖੜ੍ਹਾ ਲਿਆ ਸੀ। ਜਦੋਂ ਆਪਣੇ ਘਰ ਨੂੰ ਮੋੜੇ, ਅੱਗੋਂ ਲਿਆ ਕੇ ਨਾ ਟਰੈਕਟਰ ਮਾਰਿਆ ਸਿੱਧਾ ਵਿੱਚ। ਜਾਣੀ ਕਿ ਪੂਰੀ ਵਿਵਾਦ ਦਾ ਸਾਰਾ ਜ਼ਮੀਨ ਦਾ ਜੀ।
ਕੀ ਰੌਲਾ ਜੀ?
ਬਜ਼ੁਰਗ ਸੀਗੇ, ਆਪਾਂ ਉਹਨਾਂ ਦੀ ਸੇਵਾ ਕਰਦੇ ਸੀਗੇ, ਆਪਣੇ ਦਾਦਾ ਜੀ, ਅਤੇ ਉਹਨਾਂ ਨੇ ਖੁਸ਼ ਹੋ ਕੇ ਉਹ ਜ਼ਮੀਨ ਡੈਡੀ ਜੀ ਦੇ ਨਾਮ ਕੀਤੀ ਸੀਗੀ ਅਤੇ ਉਹਦਾ ਹੀ ਵਿਵਾਦ ਚੱਲਦਾ ਸੀ ਅਤੇ ਉਹਦਾ ਹੀ ਕੋਰਟ 'ਚ ਕੇਸ ਚੱਲ ਰਿਹਾ ਸੀ। ਸਾਨੂੰ ਤਾਂ ਜੋ ਕੋਰਟ ਫੈਸਲਾ ਕਰਦੀ ਉਹ ਮਨਜ਼ੂਰ ਸੀ। ਅਤੇ ਇਹਦੇ ਕਰਕੇ ਅਸੀਂ ਇੱਕ ਪਟੀਸ਼ਨ ਵੀ ਜਿਹੜੀ ਚੰਡੀਗੜ੍ਹ ਦਾਇਰ ਕੀਤੀ ਸੀਗੀ।
ਦਾਇਰ ਕੀਤੀ।
ਉਹਦੇ ਵਿੱਚ SSP ਸਾਹਿਬ ਨੂੰ ਆਰਡਰ ਆਏ ਸੀਗੇ। ਉਹਨਾਂ ਤੋਂ ਅਸੀਂ ਮਾਰਕ ਕਰਾ ਕੇ ਜਿਹੜੀ ਦਰਖਾਸਤ ਉਹ ਦਿੰਦੇ ਸੁਰੱਖਿਆ ਵਾਸਤੇ, ਉਹ ਅਸੀਂ ਮਤਲਬ ਕਿ ਇਹਨਾਂ ਨੂੰ ਮਾਰਕ ਕਰਾ ਕੇ ਇੱਥੋਂ ਮਾਰਕ ਹੋਈ, ਜਦੋਂ DSP ਸਾਹਿਬ ਕੋਲ ਗਏ ਤਾਂ DSP ਸਾਹਿਬ ਕੋਲ SHO ਸਾਹਿਬ ਕੋਲ ਗਈ ਅਤੇ SHO ਸਾਹਿਬ ਦੇ ਉਹਨਾਂ ਨੇ ਮਤਲਬ ਕਿ ASI ਸਾਹਿਬ ਨੂੰ ਮਤਲਬ ਮਾਰਕ ਕੀਤੀ ਅੱਗੇ।
ਸੁਰੱਖਿਆ ਵਾਸਤੇ।
ਅਤੇ ਉਹਨਾਂ ਨੂੰ ਅਸੀਂ ਫੋਨ 'ਤੇ ਵੀ ਕਹਿੰਦੇ ਰਹੇ ਹਾਂ ਵੀ ਸਾਡੇ ਮਤਲਬ ਬਿਆਨ ਲੈ ਜਾਓ, ਅਸੀਂ ਬਜ਼ੁਰਗ ਨੂੰ ਬਾਹਰ ਨਹੀਂ ਲਿਆ ਸਕਦੇ। ਮਤਲਬ ਕਿ ਉਹਨਾਂ ਦਾ ਇਹੋ ਕਹਿਣਾ ਸੀ ਵੀ ਜਦੋਂ ਲੋੜ ਹੋਵੇਗੀ ਉਦੋਂ ਬਿਆਨ ਲੈ ਜਾਣਗੇ ਤੁਹਾਡੇ। ਅਤੇ ਮਤਲਬ ਕਿ ਉਹਨਾਂ ਨੇ ਕੋਰਟ ਦੇ ਆਰਡਰਾਂ ਨੂੰ ਕੋਈ ਇੱਦਾਂ ਨਹੀਂ ਸਮਝਿਆ ਗਾ,
ਅਣਗੌਲਿਆ।
ਅਣਗੌਲਿਆ ਕੀਤਾ ਜੀ।
ਹੂੰ
ਅਤੇ ਜਿਹੜਾ ਇਹ ਰਾਤ ਜਿਹੜਾ ਹਮਲਾ ਹੋਇਆ, ਇਹਦਾ ਪੂਰਾ ਪੂਰਾ ਦੋਸ਼ ਪੁਲਿਸ ਦਾ ਵੀ ਹੈ ਅਤੇ ਨਾਲ ਜਿਹੜੇ ਆਪਣੇ ਜਿਹੜੇ, ਹਾਂਜੀ, ਮੁਲਾਜ਼ਮ ਆ ਜੀ, ਉਹ ਇੱਕ ਮੇਰੇ ਚਾਚਾ ਜੀ ਦਾ ਬੇਟਾ ਮਲਕੀਤ ਸਿੰਘ ਕਾਂਸਟੇਬਲ ਉਹ ਆ, ਇੱਕ ਉਹਦਾ ਸਾਲਾ ਜੀ
ਹੂੰ। ਪੁਲਿਸ ਮੁਲਾਜ਼ਮ ਨੇ ਜਿਹੜੇ ਬੰਦੇ? ਹਾਂ। ਹੂੰ। ਉਹਨਾਂ ਨੇ ਹਮਲਾ ਕੀਤਾ?
ਕਮਲਜੀਤ ਸਿੰਘ, ਉਹਨਾਂ ਦੇ ਰਾਹੀਂ।
ਉਹਨਾਂ ਨੇ ਹਮਲਾ
ਹਾਂਜੀ, ਉਹ ਰਾਤ ਦੇ ਬਾਪੂ ਨੂੰ ਵੀ ਉਹੀ ਲਗਾਏ ਹੋਏ ਨੇ ਅਗਵਾ ਕਰਕੇ।
ਅਗਵਾ ਕਰ।
ਸਾਨੂੰ ਨਹੀਂ ਪਤਾ ਉਹ ਹੈ ਜਾਂ ਨਹੀਂ ਹੈ, ਉਹਨੂੰ ਰਾਤ ਦੇ ਅਗਵਾ ਕਰਕੇ ਲੈ ਗਏ। ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਜੀ।
ਤੇ ਕਿੰਨੇ ਜਣੇ ਤੇ ਹਮਲਾ ਕੀਤਾ? ਗੱਡੀ 'ਚ ਸਾਰਾ ਪਰਿਵਾਰ ਹੀ ਸੀਗਾ?
ਇਹ ਗੱਡੀ ਸਾਰਾ ਪਰਿਵਾਰ ਸੀ, ਤਕਰੀਬਨ ਅੰਮ੍ਰਿਤਧਾਰੀ ਪਰਿਵਾਰ ਆ, 20-25 ਜਣੇ ਸੀਗੇ ਅਤੇ ਇਹਨਾਂ ਨੇ ਅੱਗੇ ਤੋਂ ਟਰੈਕਟਰ ਲਿਆ ਕੇ ਮਾਰਿਆ।
ਅੰਮ੍ਰਿਤਧਾਰੀ? ਹਾਂ ਹਾਂ। ਮੱਥਾ ਟੇਕ ਕੇ ਆ ਰਹੇ?
ਆਹ ਮੱਥਾ ਟੇਕ ਕੇ ਆ ਰਹੇ ਸੀ।
ਕਿੱਥੇ ਕਰਕੇ ਹਮਲਾ ਕੀਤਾ?
ਇਹ ਬਿਲਕੁਲ ਸਾਡੇ ਘਰ ਤੋਂ ਜਾਣੀ ਕਿ 2-3 ਕਿੱਲੇ ਹਟਵਾਂ ਹੀ ਅਜੇ ਘਰ ਨੂੰ ਮੁੜਦੇ ਹਮਲਾ ਕਰਤਾ ਜੀ ਇਹਨਾਂ ਨੇ।
ਹਮਲਾ ਕਰ ਹਥਿਆਰ ਸੀ ਸਾਰਿਆਂ ਦਾ?
ਹਥਿਆਰ ਸੀ ਇਹਨਾਂ ਦੇ ਕੋਲ ਜੀ।
ਤੇ ਜਨਾਨੀਆਂ ਦੇ ਕੱਪੜੇ
ਅਤੇ ਜਨਾਨੀਆਂ ਨੂੰ ਵੀ ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਕੱਪੜੇ ਪਾੜੇ ਅਤੇ ਇਹਨਾਂ ਨੇ ਮਤਲਬ ਕਿ ਵਾਲ ਪੁੱਟੇ, ਬਹੁਤ ਇਹ ਕੁਛ ਕੀਤਾ ਇਹਨਾਂ ਨੇ ਜੀ ਅਤੇ ਗੁੰਡਾਗਰਦੀ ਪੂਰੀ ਕੀਤੀ ਇਹਨਾਂ ਨੇ ਅਤੇ ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ।
ਕੱਪੜੇ ਪਾੜੇ? ਦਹਿਸ਼ਤ, ਗੁੰਡਾਗਰਦੀ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।